ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਅੱਜ ਦਾ ਵਿਸ਼ਾ ਜੀ, ਮਾਇਆ ਵਿੱਚ ਖੁਸ਼ੀ ਨਹੀਂ ਹੈਗੀ, ਕੋਠੀਆਂ ਵਿੱਚ ਖੁਸ਼ੀ ਨਹੀਂ ਹੈਗੀ, ਕਾਰਾਂ ਖਰੀਦ ਲਓ, ਜੋ ਮਰਜ਼ੀ ਖਰੀਦ ਲਓ, ਮਹਾਰਾਜ ਕਹਿੰਦੇ ਇਹਦੇ ਵਿੱਚ ਖੁਸ਼ੀ ਨਹੀਂ ਹੈਗੀ। ਇਹ ਮੈਂ ਨਹੀਂ ਕਹਿ ਰਿਹਾ ਜੀ, ਇਹ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਆ। ਤੇ ਅੰਗ ਨੰਬਰ ਹੈਗਾ ਜੀ ਇੱਕ ਸੌ ਬਤਾਲੀ। ਆਪਾਂ ਉਹ ਸ਼ਬਦ ਦੀ ਵਿਆਖਿਆ ਵੀ ਕਰਾਂਗੇ ਤੇ ਆਪਾਂ ਪਹਿਲਾਂ ਥੋੜੀ ਜਿਹੀ ਗੱਲ ਕਰ ਲਈਏ। ਇੱਕ ਵੀਰ ਦਾ ਨਾ ਮੈਨੂੰ ਕਮੈਂਟ ਆਇਆ ਸੀ। ਉਹ ਵੀਰ ਕਹਿੰਦਾ, ਬਾਬਾ ਜੀ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਜੇ ਨਾ, ਇਹ ਲੋਕ ਮੰਨਦੇ ਨਹੀਂ ਅੱਜ ਕੱਲ੍ਹ। ਪਤਾ ਮੈਨੂੰ ਵੀ ਆ ਕਿ ਲੋਕ ਨਹੀਂ ਮੰਨਦੇ, ਮਤਲਬ ਸੌ ਦੇ ਵਿੱਚੋਂ ਦਸ ਪਰਸੈਂਟ ਮੰਨਦੇ ਹੋਣਗੇ, ਮੰਨਦੇ ਵੀ ਆ ਦਸ ਪਰਸੈਂਟ, ਨੱਬੇ ਪਰਸੈਂਟ ਨਹੀਂ ਮੰਨਦੇ। ਇਸ ਕਰਕੇ ਉਹ ਮੰਨਦੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਆ, ਜਿਹੜੇ ਗੁਰਬਾਣੀ ਪੜ੍ਹਦੇ ਆ, ਜਿਨ੍ਹਾਂ ਨੇ ਗੁਰਬਾਣੀ ਆਪਣੀ ਜ਼ਿੰਦਗੀ ਵਿੱਚ ਲਾਗੂ ਕੀਤੀ ਆ। ਕਿਉਂਕਿ ਆਪਾਂ ਇਹਨਾਂ ਚੀਜ਼ਾਂ ਵਿੱਚੋਂ ਖੁਸ਼ੀ ਲੱਭਦੇ ਆ ਵੀ ਜੇ ਆਪਾਂ ਮੰਨ ਲਓ ਹੁਣ ਆਪਾਂ ਗੱਡੀ ਖਰੀਦ ਲੈਂਦੇ ਨਵੀਂ, ਤੇ ਇਹ ਗੱਡੀ ਜਿਹੜੀ ਆ ਤੁਹਾਨੂੰ ਮਹੀਨਾ ਕੁ ਤੁਹਾਡੀ ਖਿੱਚ ਰਹੂਗੀ ਗੱਡੀ ਵੱਲ, ਤੇ ਫਿਰ ਤੁਹਾਡਾ ਰਸ ਫਿੱਕਾ ਪੈ ਜਾਣਾ। ਜੇ ਆਪਾਂ ਮੋਟਰਸਾਈਕਲ ਲੈ ਲੈਂਦੇ ਆ ਤੇ ਮੋਟਰਸਾਈਕਲ ਵੀ ਮਹੀਨਾ ਕੁ ਤੁਹਾਨੂੰ ਖੁਸ਼ੀ ਹੋਣੀ ਆ ਤੇ ਫਿਰ ਰਸ ਫਿੱਕਾ ਪੈ ਜਾਣਾ ਇਹਦਾ। ਆਪਾਂ ਮੰਨ ਲਓ ਕੋਠੀ ਬਣਾ ਲੈਂਦੇ ਆ, ਜਗ੍ਹਾ ਲੈ ਲੈਂਦੇ ਆ, ਪਲਾਟ ਲੈ ਲੈਂਦੇ ਆ, ਤੇ ਉਦੋਂ ਹੀ ਖੁਸ਼ੀ ਹੁੰਦੀ ਦਸ ਕੁ ਦਿਨ, ਪੰਦਰਾਂ ਕੁ ਦਿਨ, ਤੇ ਮੁੜ ਕੇ ਫਿਰ ਉਹ ਹਾਲ ਹੋ ਜਾਂਦਾ। ਇਸ ਕਰਕੇ ਮਹਾਰਾਜ ਕਹਿੰਦੇ ਡਿੱਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਨਾਮ ਕੀ ਹੈ ਜੀ? ਗਿਆਨ। ਗਿਆਨ ਤੋਂ ਬਿਨਾਂ ਖੁਸ਼ੀ ਨਹੀਂ ਹੈਗੀ। ਜੋ ਮਰਜ਼ੀ ਕਰ ਲਈਏ, ਜਿੰਨੇ ਮਰਜ਼ੀ ਪੈਸੇ ਕਮਾ ਲਈਏ, ਜਿੰਨੀਆਂ ਮਰਜ਼ੀ ਚੀਜ਼ਾਂ ਖਰੀਦ ਲਈਏ, ਕਿਉਂਕਿ ਜੇ ਮਨ ਦੀ ਸ਼ਾਂਤੀ ਨਹੀਂ ਹੈਗੀ ਤੇ ਮਨ ਕਲਪੀ ਜਾਂਦਾ ਵਾ, ਮਨ ਤੜਫੀ ਜਾਂਦਾ ਵਾ, ਤੇ ਇਹਨਾਂ ਚੀਜ਼ਾਂ ਨੂੰ ਆਪਾਂ ਕਰਨਾ ਵੀ ਕੀ ਆ। ਇਸ ਕਰਕੇ ਇਹਨਾਂ ਚੀਜ਼ਾਂ ਦਾ ਤਾਂ ਹੀ ਅਰਥ ਆ ਜੇ ਮਨ ਦੀ ਸ਼ਾਂਤੀ ਹੋਵੇ ਤੇ ਮਨ ਦਾ ਆਨੰਦ ਹੋਵੇ, ਮਨ ਦਾ ਸਕੂਨ ਹੋਵੇ, ਫਿਰ ਤੇ ਚੜ੍ਹਦੀ ਕਲਾ ਹੀ ਆ। ਹੁਣ ਆਪਾਂ ਗੱਲ ਕਰਦੇ ਹਾਂ ਜੀ ਅੰਗ ਨੰਬਰ ਇੱਕ ਸੌ ਬਤਾਲੀ। ਪੰਜ ਕੁ ਮਿੰਟ ਕੱਢ ਕੇ ਸੁਣਿਓ ਸ਼ਬਦ, ਸੁੱਟ ਨਾ ਪਾਇਓ, ਗੱਲਾਂ ਕੀਮਤੀ ਨੇ। ਤੇ ਪਹਿਲਾਂ ਆਪਾਂ ਸ਼ਬਦ ਉਚਾਰ ਲਈਏ ਤੇ ਫਿਰ ਆਪਾਂ ਕਰਾਂਗੇ ਵਿਆਖਿਆ। ਮਹਾਰਾਜ ਕਹਿੰਦੇ, ਕਿਆ ਖਾਧੇ ਕਿਆ ਪੈਦੇ ਹੋਏ, ਜੇ ਮਨ ਨਹੀਂ ਸਾਚਾ ਸੋਏ। ਕਿਆ ਮੇਵਾ ਕਿਆ ਗੁੜ ਘਿਓ ਮਿੱਠਾ, ਕਿਆ ਮੈਦਾ ਕਿਆ ਮਾਸ। ਕਿਆ ਮੇਵਾ ਕਿਆ ਗੁੜ ਘਿਓ ਮਿੱਠਾ, ਕਿਆ ਮੈਦਾ ਕਿਆ ਮਾਸ। ਕਿਆ ਕੱਪੜ ਕਿਆ ਸੇਜ ਸੁਖਾਲੀ, ਕੀਜੈ ਭੋਗ ਵਿਨਾਸ਼। ਕਿਆ ਲਸ਼ਕਰ ਕਿਆ ਨੇਬ ਫਵਾਜੀ, ਆਵੈ ਮੈਲੀ ਵਾਸ। ਨਾਨਕ ਸੱਚੇ ਨਾਮ ਬਿਨਾ ਸਭੇ ਢੋਲ ਵਿਨਾਸ਼। ਨਾਨਕ ਸੱਚੇ ਨਾਮ ਬਿਨਾ ਸਭੇ ਢੋਲ ਵਿਨਾਸ਼। ਹੁਣ ਆਪਾਂ ਗੱਲ ਕਰਦੇ ਹਾਂ ਜੀ ਵਿਆਖਿਆ ਦੀ। ਮਹਾਰਾਜ ਕਹਿੰਦੇ ਕਿਆ ਖਾਧੇ ਕਿਆ ਪੈਦੇ ਹੋਏ, ਜੇ ਮਨ ਨਹੀਂ ਸਾਚਾ ਸੋਏ। ਮਹਾਰਾਜ ਨੇ ਕਹਿੰਦੇ ਕਹਿੰਦੇ ਕੀ ਤੇਰਾ ਖਾਣਾ, ਤੇ ਕੀ ਤੇਰਾ ਪਹਿਨਣਾ। ਕਿਆ ਖਾਧੇ ਕਿਆ ਪਹਿਧੇ ਹੋਏ, ਜੇ ਮਨ ਨਹੀਂ ਸਾਚਾ ਸੋਏ। ਜੇ ਕਹਿੰਦੇ ਮਹਾਰਾਜ ਕਹਿੰਦੇ ਜੇ ਤੇਰਾ ਮਨ ਨਹੀਂ ਸੱਚਾ ਤੇ ਇਹਨਾਂ ਗੱਲਾਂ ਦਾ ਕੀ ਅਰਥ ਹੈ? ਜੇ ਤੇਰੇ ਕਰਮ ਨਹੀਂ ਸਹੀ, ਜੇ ਤੂੰ ਚੰਗੇ ਕਰਮ ਨਹੀਂ ਕਰੇਗਾ ਤੇ ਤੇਰਾ ਖਾਣਾ, ਤੇਰਾ ਪਾਉਣਾ, ਇਹਦਾ ਕੀ ਅਰਥ ਆ? ਕਿਆ ਖਾਧੇ ਕਿਆ ਪਹਿਧੇ ਹੋਏ, ਜੇ ਮਨ ਨਹੀਂ ਸਾਚਾ ਸੋਏ। ਅੱਗੇ ਮਹਾਰਾਜ ਕਹਿੰਦੇ, ਕਿਆ ਮੇਵਾ ਕਿਆ ਗੁੜ ਘਿਓ ਮਿੱਠਾ, ਕਿਆ ਮੈਦਾ ਕਿਆ ਮਾਸ। ਕਿਆ ਮੇਵਾ ਕਿਆ ਗੁੜ ਘਿਓ ਮਿੱਠਾ, ਕਿਆ ਮੈਦਾ ਕਿਆ ਮਾਸ। ਮਹਾਰਾਜ ਕਹਿੰਦੇ ਇੱਥੇ ਹੁਣ ਖਾਣ ਪੀਣ ਵਾਲੀਆਂ ਚੀਜ਼ਾਂ ਗਿਣਾਉਂਦੇ ਆ। ਕਿਆ ਮੇਵਾ ਕਿਆ ਗੁੜ ਘਿਓ ਮਿੱਠਾ, ਕਿਆ ਮੈਦਾ ਕਿਆ ਮਾਸ। ਮਹਾਰਾਜ ਕਹਿੰਦੇ ਮੈਦੇ ਦੀਆਂ ਚੀਜ਼ਾਂ ਖਾ ਲਾ, ਗੁੜ ਆਦਿਕ ਵਰਤ ਲਾ, ਘਿਓ ਆਦਿਕ ਵਰਤ ਲਾ, ਮਾਸ ਆਦਿਕ ਵਰਤ ਲਾ, ਮਤਲਬ ਕਿ ਗੁਲਾਬ ਜਾਮੁਨ ਖਾ ਲਾ, ਜਲੇਬੀਆਂ ਖਾ ਲਾ, ਸਮੋਸੇ ਖਾ ਲਾ ਮੈਦੇ ਦੇ ਬਣੇ ਹੋਏ, ਟਿੱਕੀਆਂ ਖਾ ਲਾ। ਮਹਾਰਾਜ ਕਹਿੰਦੇ ਇਹਨਾਂ ਦਾ ਕੀ ਅਰਥ ਆ ਜੇ ਤੇਰੇ ਕੋਲ ਸੱਚਾ ਨਾਮ ਨਹੀਂ ਹੈਗਾ? ਕਿਆ ਮੇਵਾ ਕਿਆ ਗੁੜ ਘਿਓ ਮਿੱਠਾ, ਕਿਆ ਮੈਦਾ ਕਿਆ ਮਾਸ। ਜੇ ਮਨ ਦੀ ਸ਼ਾਂਤੀ ਨਹੀਂ ਹੈਗੀ, ਇਹਨਾਂ ਚੀਜ਼ਾਂ ਦਾ ਕੋਈ ਅਰਥ ਨਹੀਂ ਹੈ। ਅੱਗੇ ਮਹਾਰਾਜ ਕਹਿੰਦੇ, ਕਿਆ ਕੱਪੜ ਕਿਆ ਸੇਜ ਸਖਾਲੀ, ਕੀਜੈ ਭੋਗ ਵਿਨਾਸ਼। ਕਿਆ ਕੱਪੜ ਕਿਆ ਸੇਜ ਸਖਾਲੀ, ਕੀਜੈ ਭੋਗ ਵਿਨਾਸ਼। ਮਹਾਰਾਜ ਕਹਿੰਦੇ ਕਿ ਕੱਪੜ ਬੜੀ ਬੜੀਆਂ ਬੈੱਡ ਹੋ ਜਾਣ, ਬੜੇ ਬੜੇ ਲੱਖਾਂ ਰੁਪਈਆਂ ਦੇ ਬੈੱਡ ਹੋ ਜਾਣ ਤੇ ਉਹਦੀ ਸੇਜ ਹੋ ਜੇ, ਮਹਾਰਾਜ ਕਹਿੰਦੇ ਇਹਦਾ ਕੀ ਅਰਥ ਆ? ਇਹਦਾ ਵੀ ਕੋਈ ਅਰਥ ਨਹੀਂ ਆ ਜੇ ਤੇਰੇ ਕੋਲ ਸੱਚਾ ਨਾਮ ਨਹੀਂ ਹੈਗਾ। ਅੱਗੇ ਮਹਾਰਾਜ ਕਹਿੰਦੇ, ਕਿਆ ਲਸ਼ਕਰ ਕਿਆ ਨੇਲ ਖਵਾਜੀ, ਆਵੈ ਮੈਲੀ ਵਾਸ। ਕਿਆ ਲਸ਼ਕਰ ਕਿਆ ਨੇਬ ਖਵਾਜੀ, ਆਵੈ ਮੈਲੀ ਵਾਸ। ਮਹਾਰਾਜ ਕਹਿੰਦੇ ਵੱਡੀਆਂ ਵੱਡੀਆਂ ਕੋਠੀਆਂ ਹੋ ਜਾਣ ਤੇ ਭਾਵੇਂ ਕੋਠੀਆਂ ਦੇ ਵਿੱਚੋਂ ਖੁਸ਼ਬੂਆਂ ਆਉਂਦੀਆਂ ਹੋਣ, ਮਹਿਕਾਂ ਆਉਂਦੀਆਂ ਹੋਣ, ਮਹਾਰਾਜ ਕਹਿੰਦੇ ਇਹਦਾ ਕੋਈ ਅਰਥ ਨਹੀਂ ਆ ਜੇ ਸੱਚਾ ਨਾਮ ਨਹੀਂ ਹੈਗਾ। ਤੇ ਸੱਚਾ ਨਾਮ ਜੇ ਗਿਆਨ ਨਹੀਂ ਹੈਗਾ, ਜੇ ਮਨ ਦੀ ਸ਼ਾਂਤੀ ਹੈ ਨਹੀਂ ਆ, ਮਹਾਰਾਜ ਕਹਿੰਦੇ ਇਹਦਾ ਵੀ ਕੋਈ ਅਰਥ ਨਹੀਂ ਹੈ। ਅੱਗੇ ਮਹਾਰਾਜ ਕਹਿੰਦੇ, ਨਾਨਕ ਸੱਚੇ ਨਾਮ ਬਿਨਾ ਸਭੇ ਢੋਲ ਵਿਨਾਸ਼। ਨਾਨਕ ਸੱਚੇ ਨਾਮ ਬਿਨਾ ਸਭੇ ਢੋਲ ਵਿਨਾਸ਼। ਜੇ ਸੱਚਾ ਨਾਮ ਨਹੀਂ ਹੈਗਾ, ਗਿਆਨ ਨਹੀਂ ਹੈਗਾ ਗੁਰੂ ਦਾ, ਜੇ ਗੁਰੂ ਨਾਲ ਪਿਆਰ ਨਹੀਂ ਹੈਗਾ, ਮਹਾਰਾਜ ਕਹਿੰਦੇ ਸਾਰਾ ਕੁਝ ਵਿਨਾਸ਼ ਆ। ਤੇਰੀਆਂ ਚੀਜ਼ਾਂ ਬਣਾਈਆਂ ਹੋਈਆਂ, ਤੇਰਾ ਪੈਸਾ ਕਮਾਇਆ ਹੋਇਆ, ਸਾਰਾ ਕੁਝ ਵਿਨਾਸ਼ ਆ। ਜੇ ਤੇਰੇ ਮਨ ਨੂੰ ਕਲਪਨਾ ਹੀ ਲੱਗੀ ਰਹਿੰਦੀ ਆ, ਜੇ ਮਨ ਦੀ ਸ਼ਾਂਤੀ ਹੈ ਨਹੀਂ ਆ, ਤੇ ਮਹਾਰਾਜ ਕਹਿੰਦੇ ਇਹਦਾ ਕੋਈ ਅਰਥ ਨਹੀਂ ਹੈ। ਤੇ ਹੁਣ ਦਿਓ ਆਗਿਆ ਤੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਚੈਨਲ ਸਬਸਕ੍ਰਾਈਬ ਜਿਹੜਾ ਕਰਨਾ ਵਾ, ਇਹ ਜਦੋਂ ਆਪਾਂ ਵੀਡੀਓ ਅਪਲੋਡ ਕਰਦੇ ਆ ਤੇ ਸਭ ਤੋਂ ਪਹਿਲਾਂ ਉਹ ਤੁਹਾਨੂੰ ਪਹੁੰਚੇਗੀ। ਆਪਾਂ ਅੱਗੇ ਹੋਰ ਵੀ ਖੋਜ ਕੇ ਲਿਆਵਾਂਗੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ। ਵੇਖੋ, ਜਿਹੜਾ ਤਾਂ ਹੈਗਾ ਗਾਹਕ ਉਹਨੇ ਸੁਣ ਲੈਣਾ ਵਾ, ਜਿਹੜਾ ਗਾਹਕ ਨਹੀਂ ਹੈਗਾ ਉਹਨੇ ਸੁੱਟ ਪਾ ਦੇਣੀ ਆ। ਇਸ ਕਰਕੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੇ ਆ, ਜਿਹੜੇ ਗਿਆਨ ਲੈਣਾ ਲੈਣਾ ਚਾਹੁੰਦੇ ਆ, ਤੇ ਉਹ ਜ਼ਰੂਰ ਸੁਣਨ। ਤੇ ਹੁਣ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।